ਕੀਤਾ ਮਾਫ ਕੀਤਾ। ਏ ਏ ਏ ਨਹੀਂ। ਹਾਲ ਜੀ ਸਾਰਿਆਂ ਨੂੰ, ਅੱਜ ਦਾ ਬਲੌਗ ਕਰ ਦਿੱਤੇ ਆ ਸਟਾਰਟ। ਅੱਜ ਹੈਗੀ ਸਤਾਰਾਂ ਤਰੀਕ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਉਹ ਬਲੌਗ ਸਟਾਰਟ ਕਰਨ 'ਚ ਅਸੀਂ ਲੇਟ ਤਾਂ ਹੋ ਗਏ ਕਿਉਂਕਿ ਅਸੀਂ ਉੱਠਣ ਸਾਰ ਧਿਆਨ ਹੋ ਰੈਡੀ ਸ਼ੈਡੀ ਹੋਣ ਲੱਗ ਗਿਆ, ਧਿਆਨ ਨਹੀਂ ਰਿਹਾ ਬਲੌਗ ਬਣਾਉਣ 'ਚ, ਇਸ ਕਰਕੇ ਮਾਫੀ ਚਾਹੁੰਦੇ। ਮੁੰਡੇ ਹੋ ਕੇ ਰਿਆ ਤਿਆਰ ਸ਼ਿਆਰ ਤੁਰੇ ਆ ਰਹੇ ਆ ਲਾਈਟਾਂ ਵੱਲ, ਲਾਈਟਾਂ ਤੋਂ ਕੋਈ ਆਟੋ ਵਗੈਰਾ ਲਵਾਂਗੇ, ਫਿਰ ਉਹ ਤੇ ਜਾਵਾਂਗੇ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਦਾ ਕੀ ਵਿਊ ਆ। ਬਟ ਅੱਜ ਮੌਸਮ ਬਹੁਤ ਸੋਹਣਾ ਹੋ ਰੱਖਿਆ ਕਿਉਂਕਿ ਅੱਜ ਇੱਥੇ ਮੀਂਹ ਪੈ ਕੇ ਹਟਿਆ ਚੰਡੀਗੜ੍ਹ 'ਚ, ਤੇ ਤੁਹਾਨੂੰ ਬੰਦੇ ਚੈੱਕ ਕਰਾਉਣੇ ਆ।
ਆਟੋ ਆ ਰਿਹਾ, ਕੈਬ ਆ ਰਹੀ ਹੈ ਸਾਡੀ।
ਤੇ ਆਹ ਦੇਖੋ ਮਾਹੌਲ ਪੂਰਾ ਇੱਕ ਨੰਬਰ ਆ, ਸੋਹਣੇ ਬੱਦਲ ਆ ਰੱਖੇ ਆ ਚਾਰੇ ਪਾਸੇ ਬਿਲਡਿੰਗਸ, ਤੇ ਬਹੁਤ ਵਧੀਆ ਮਾਹੌਲ ਹੈ। ਤੇ ਤੁਹਾਨੂੰ ਜਾ ਕੇ ਯੂਨੀਵਰਸਿਟੀ ਉਹ ਸੌਰੀ ਕੰਪਨੀ ਦਿਖਾਉਣੇ ਆ ਉੱਥੇ ਦਾ ਕੀ ਮਾਹੌਲ ਆ, ਕੀ ਰੰਗ ਢੰਗ ਆ। ਧੰਨਵਾਦ। ਮਿੱਤਰਾਂ ਨੇ ਆਟੋ ਲੈ ਲਿਆ, ਇਹ ਭਰਾ ਹੋਰੇ ਆਟੋ 'ਚ ਬਹਿ ਚੁੱਕੇ ਆ, ਉਸ ਆਟੋ ਆ ਰਿਹਾ ਇੱਧਰ ਤੇ ਪੂਰੀ ਗੁੱਡ ਫੀਲ 'ਚ ਆ ਬੰਦੇ। ਕੀ ਕਹਿਣਾ ਚਾਹੋਗੇ ਕਮਲ ਜੀ?
ਉਡੀਕ ਕਰੀ ਜਾਂਦੇ ਆਟੋ ਦੀ, ਹੋਰ ਤਾਂ ਕੀ ਹੈ।
ਤੇ ਕਿਉਂਕਿ ਰਸ਼ ਬਹੁਤ ਹੈ, ਕਿਉਂਕਿ ਅੱਜ ਮੀਂਹ ਪਿਆ ਤਾਂ ਕਰਕੇ ਸਾਰੇ ਬੰਦੇ ਚਿੱਲ ਛਿੱਲ ਤੇ ਨਿਕਲਿਆ, ਕੰਮਾਂ ਤੇ ਨਿਕਲਿਆ ਤੇ ਕਾਰਾਂ ਤੇ ਨਿਕਲਿਆ, ਤਾਂ ਕਰਕੇ ਥੋੜਾ ਜਿਹਾ ਰਸ਼ੀ ਮਾਹੌਲ ਵੱਧਦਾ। ਭਰਾ
ਭਾਈਆਂ ਲਈ ਸਵਾਰੀ ਲੈ ਕੇ ਆਏ ਆ।
ਭਰਾ ਹੋਰੇ ਆਟੋ 'ਚ ਆਨੰਦ ਲੈ ਰਹੇ ਆ।
ਆਜੋ ਆਜੋ।
ਤੇ ਆ ਮਿਲ ਗਈ ਯਾਰਾਂ ਨੂੰ ਵੀ ਸੀਟ, ਬਹਿ ਚੁੱਕੇ ਆ ਤੇ ਚੱਲਦੇ ਆ ਫਿਰ ਅੱਗੇ ਯੂਨੀਵਰ ਕੰਪਨੀ। ਪਹੁੰਚ ਚੁੱਕੇ ਆ ਕੰਪਨੀ ਦੇ ਨੇੜੇ ਤੇ ਵਿਊ ਬਹੁਤ ਸੋਹਣਾ ਹੋ ਚੁੱਕਾ ਹੈ, ਮਤਲਬ ਰਾਹ ਦਾ ਤੁਹਾਨੂੰ ਚੈੱਕ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੋ ਚੁੱਕਿਆ। ਦੇਖੋ ਜਿਹੜੀ ਆਹ ਏਰੀਆ ਨਾ, ਐ ਦਿਲ ਕਰਦਾ ਵੀ ਇੱਥੇ ਤਾਂ ਸੌ ਮੀਟਰ ਦੀ ਰੇਸ ਲਾ ਦਈਏ, ਪਰ ਲਾ ਨਹੀਂ ਸਕਦੇ ਕਿਉਂਕਿ ਅਸੀਂ ਥੋੜੇ ਅੱਜ ਜੀਨਾ ਸ਼ੀਨਾ ਜਾਂ ਜੇ ਲੋਰਾਂ ਚ ਹੁੰਦੇ ਤਾਂ ਸੌ ਮੀਟਰ ਦੀ ਰੇਸ ਪੱਕਾ ਸੀ। ਕਿਉਂ ਲੱਖਾ ਜੀ?
ਜਮਾ ਵੀਰੇ ਜਮਾ।
ਕਿਉਂਕਿ ਇੰਨੀ ਸਾਫ਼ ਰੋਡ ਉੱਤੇ ਭੱਜਣ ਦਾ ਮਨ ਤਾਂ ਆਟੋਮੈਟਿਕਲੀ ਕਰ ਹੀ ਆਉਂਦਾ।
ਇਹ ਬਣੀ ਵੀ ਕੱਲ ਹੀ ਹੈ।
ਹਾਂ, ਜਸਟਡੇ। ਚਲੋ ਕੰਪਨੀ ਆ ਉਹ ਆ ਚੁੱਕੀ ਹੈ ਸਾਡੀ ਕੰਪਨੀ, ਤੇ ਦਿਖਾਉਣੇ ਆ ਸਾਨੂੰ ਰੰਗ ਢੰਗ। ਚਲੋ ਜੀ ਮਿਲਦੇ ਆ। ਅਸੀਂ ਪਹੁੰਚ ਚੁੱਕੇ ਆ ਮੁੰਡੇ, ਚਲੋ ਚੱਲੀਏ। ਬਹੁਤ ਠੰਡਾ ਮਾਹੌਲ ਆ, ਪਾਣੀ ਵਗੈਰਾ ਪੀ ਲਈਏ, ਪਾਣੀ ਵਗੈਰਾ ਪੀ ਕੇ ਚੱਲਦੇ ਆਂ ਜੀ। ਕੀ ਹਾਲ ਆ ਭਰਾ ਦਾ? ਚਾਹ ਮਿਲੂ ਅੱਜ?
ਬਾਹਰ ਦੇਖੂਗੇ।
ਕਿਆ ਬਾਤ ਹੈ, ਚਾਹ ਵਾਲੀ ਗੱਲ ਸਿਰਾ ਲਾ ਆਂਦਾ ਭਰਾ। ਜਿਹਨੇ ਚਾਹ ਪੀਣੀ ਇੱਕ ਨੰਬਰ ਦੇ ਬਾਈ ਕੋਲੇ ਆਓ, ਚਾਹ ਪੀਓ, ਨਿਆਰੇ ਲਓ। ਧੰਨਵਾਦ। ਨਿਬੜ ਚੁੱਕੀ ਹੈ ਸਾਡੀ ਕਲਾਸ ਤੇ ਅਸੀਂ ਚੱਲੇ ਹਾਂ ਹੁਣ ਹੋਮ ਵੱਲ। ਕਿਵੇਂ ਹੋ ਕਮਲ ਜੀ, ਕੀ ਕਿਵੇਂ ਰਿਹਾ ਦਿਨ ਤੁਹਾਡਾ ਅੱਜ?
ਵਧੀਆ ਰਿਹਾ ਸਾਨੂੰ, ਠੰਡਾ ਮੌਸਮ।
ਬਹੁਤ ਕੁਝ ਨਵਾਂ ਸਿੱਖਿਆ, ਬਹੁਤ ਕੁਝ ਸਿਖਾਇਆ। ਕੁਝ ਲੋਕਾਂ ਨੂੰ ਚਾਹ ਪਿਆਈ ਪਰ ਉਹਨਾਂ ਨੂੰ ਰਾਸ ਨਹੀਂ ਆਈ, ਇਕੱਲੇ ਲਾਲਚ ਕਰ ਜਾਂਦੇ, ਧੋਖਾ ਦੇ ਦਿੰਦੇ ਇਹ ਯਾਰ। ਅੱਗੇ ਦੁੱਧ ਪਿਆਇਆ ਭਰਾਵਾਂ ਨੂੰ ਪਰ ਦੁੱਧ ਪੀਣ ਵਾਲੇ ਹੈ ਨਹੀਂ ਸੀ। ਇਹ ਤਾਂ ਉਹ ਗੱਲ ਹੋ ਗਈ ਵੀ ਸੱਪਾਂ ਨੂੰ ਦੁੱਧ ਪਿਆਉਂਦੇ ਰਹੇ ਤੇ ਐਂਡ ਤੇ ਡੰਗ ਹੀ ਮਾਰ ਗਏ।
ਨੰਗ ਮਾਰਿਆ ਤੇਰੇ?
ਮਾਰੀ ਆ, ਮਰ ਗਿਆ।
ਮਰ ਗਿਆ, ਮਰ ਜਾ ਫਿਰ, ਜਾ ਜਾ ਜਾ, ਮਰ ਜਾ ਹੁਣ।
ਨਵੇੜ ਤਾਂ ਨਵੇੜਤੀ ਗੱਲ। ਆਹ ਦੇਖ ਲਾ ਹੋਂਡਾ ਤੇ ਆਹਾ ਕੀ ਬਾਤ ਹੈ। ਚੱਲੇ ਹੁਣ ਘਰਾਂ ਨੂੰ ਤੇ ਉੱਥੇ ਜਾ ਕੇ ਲਾਉਣੇ ਰੌਣਕਾਂ, ਮਿਲਦੇ ਆ ਘਰੇ। ਆਟੋ ਮਿਲ ਚੁੱਕਿਆ ਸਾਨੂੰ ਤੇ ਚੱਲੇ ਆ ਭਰਾ ਹੋਰੇ ਘਰ ਵੱਲ।
ਹਾਂ,
ਘਰੇ ਆ ਕੇ ਬਣਾਉਣੇ ਆ ਦਾਲ ਰੋਟੀ, ਚੈੱਕ ਕਰਾਉਣੇ ਆ ਕਿਵੇਂ ਬਣੀ ਆ ਦਾਲ ਰੋਟੀ ਦਾ ਬਲੌਗ। ਬੰਦਾ ਰੋਈ ਜਾਂਦਾ, ਕਹਿੰਦਾ ਮੈਨੂੰ ਕਿਸੇ ਦੀ ਯਾਦ ਆ ਰਹੀ ਹੈ, ਅੱਖਾਂ ਨਮ ਹੋਈਆਂ ਪਈਆਂ। ਚਲੋ ਕੋਈ ਨਹੀਂ,
ਇਹ ਹੱਸਦੇ ਚ ਪਹਿਲਾਂ ਤਾਂ ਮੈਂ ਸਹੀ ਸੀ ਲੈ ਚੱਲ।
ਕੈਮਰਾ ਯਾਰ ਨਹੀਂ ਰੇ, ਇੱਧਰ ਨੂੰ ਲੈ ਕੈਮਰਾ।
ਚੱਲ ਪਿਆ ਮੇਰੇ ਵੀਰੋ ਕੰਮ ਦਾਲ ਰੋਟੀ ਦਾ। ਆ ਮਾਰੀ ਆ ਦਾਲ, ਦਾਲ ਮਾਰੀ ਅੱਜ ਗੰਢੇ ਪਾਉਂਦੇ ਆ, ਹੁਣ ਆਲੂ ਭੁੰਨੀਆਂ ਨੇ, ਇਹ ਤੋਂ ਬਾਅਦ ਕਾਬਲੀ ਛੋਲੇ ਪਾ ਦਾਂਗੇ। ਥੋੜਾ ਥੋੜਾ ਲੂਣ ਮਿਰਚ ਪਾ ਦਿੱਤਾ ਤੇ ਇੱਕ ਨੰਬਰ ਮਾਹੌਲ ਚ। ਉਧਰ ਭਰਾ ਹੋਰੇ ਆਪਣੇ ਰੋਟੀਆਂ ਸੇਵਾ ਨਿਭਾ ਰਹੇ, ਇੱਧਰ ਗਾਣੇ ਚੱਲ ਰਹੇ, ਕਾਲੋਂ ਚੱਲੀ ਜਾਂਦਾ। ਤੇ ਉਹ ਨਾ ਜੇ ਆਪਣੇ ਕੀ ਕਹਿੰਦੇ ਹੁੰਦੇ ਆ, ਹਾਂ ਕੌਪ, ਤਾਂ ਕਰਕੇ ਅਸੀਂ ਆਵਾਜ਼ ਘਟਾ ਦਿੱਤੀ ਹੈ, ਕੰਮ ਉੱਤੇ ਰਿਪੋਰਟ ਚੱਲੀ ਜਾਂਦਾ।
ਕਾਪੀਰਾਈਟ ਨਾ ਆ ਜੇ।
ਉਧਰ ਭਰਾ ਦਿਖਾਓ ਰੋਟੀ ਲਾਉਂਦੇ।
ਆਵਣ ਜੀ ਖਰਗੋਸ਼ ਦੀ ਕਹਿੰਦੇ ਰੋਟੀ ਗੋਲ ਹੋ ਗਈ। ਆਹ ਦੇਖੋ ਬਾਡੀ ਬਿਲਡਰ ਤਾਂ ਮਨੀ ਸ਼ਾਟ ਤਾਂ ਪਿੱਛੇ ਆ। ਕਰਿਓ ਇੱਧਰ ਚੈਸਟ।
ਮਰੇਗਾ ਮਰੇਗਾ।
ਚਲੋ ਇੱਧਰ ਆ ਗਿਆ। ਪਾ ਦੇ ਚਣੇ ਪਾ ਦੇ ਆ।
ਵਾਟਰ ਸਪਲਾਈ ਹੋ ਰਿਹਾ। ਬਸ ਹੁਣ ਤੁਸੀਂ ਕੁਆਲਿਟੀ ਚੈੱਕ ਕਰੋਗੇ ਜਦੋਂ ਬਣ ਗਈ, ਤੁਹਾਨੂੰ ਦਿਖਾਵਾਂਗੇ ਵੀ ਇੱਕ ਨੰਬਰ ਦਾਲ ਕਿਹਨੂੰ ਕਹਿੰਦੇ ਆ। ਪਾਣੀ ਥੋੜਾ ਜਿਹਾ ਵੱਧ ਰੱਖਿਆ ਕਰੋ ਦਾਲ 'ਚ ਵੀ ਦਾਲ ਥੱਲੇ ਨਾ ਲੱਗ ਜੇ। ਦਾਲ ਵਾਲਾ ਕੰਮ ਮੇਰੇ ਵੀਰੋ ਓਕੇ ਰਿਪੋਰਟ ਕਰਤਾ, ਇੱਕ ਨੰਬਰ ਕਰਤਾ ਦਾਲ ਦਾ ਤਾਂ ਚ ਠੀਕ ਹੈ। ਤੇ ਜਮਾ ਇੱਕ ਨੰਬਰ ਦਾਲ, ਇੱਕ ਨੰਬਰ ਹੈ। ਹੁਣ ਬਾਈ ਰੋਟੀਆਂ ਚੈੱਕ ਕਰਾਉਣਾ ਤੁਹਾਨੂੰ, ਰੋਟੀਆਂ ਦੇ ਪ੍ਰਧਾਨ ਹੋਰੇ ਲੱਗਿਆ ਕਦੋਂ ਦੇ, ਕਹਿੰਦੇ ਆਟਾ ਹੀ ਮੁਕਾ ਤਾ, ਬਸ ਇੱਕ ਦੋ ਰੋਟੀਆਂ ਦਾ ਆਟਾ ਰਹਿ ਗਿਆ। ਤੇ ਅਮਨ ਜੀ
ਹੱਥ ਥੱਕ ਗਏ ਜੀ।
ਪਰ ਦਿਲ ਨਹੀਂ ਥੱਕਿਆ ਹੈ, ਦਿਲ ਕਹਿੰਦਾ ਵੀ ਲਾ ਦਾਂਗੇ ਭਰਾਵਾਂ ਨੂੰ, ਭੁੱਖੇ ਨਹੀਂ ਮਰਨ ਦੇਣਾ ਅੱਜ। ਅਸੀਂ ਆਹ ਕੰਮ ਕਰੀਏ ਨੇ, ਇੱਧਰ ਵਿਹਲੇ ਬੰਦੇ ਦਿਖਾਉਣੇ ਆ। ਆਹ ਦੇਖੋ ਲੈਪਟਾਪ ਤੇ ਬਸ ਲੈਪਟਾਪ ਤੇ ਬੈਠੇ ਰਹਿੰਦੇ ਸਾਰਾ ਦਿਨ। ਅਸੀਂ ਕੰਮ ਤਾਂ ਨਹੀਂ ਕਰਾਉਂਦੇ ਵੀ ਚੱਲ ਜਵਾਕ ਪੜ੍ਹ ਲੈਂਦੇ, ਪਰ ਇਹ ਕੋਈ ਚੱਕਰ ਨਹੀਂ। ਬਣ ਚੁੱਕੀ ਹੈ ਜੀ, ਰੋਟੀਆਂ ਤਿਆਰ ਹੋ ਚੁੱਕੀਆਂ, ਨਵਾਂ ਡੱਬਾ ਘਿਓ ਦਾ ਆ ਚੁੱਕਿਆ, ਪੁਰਾਣਾ ਮੁੱਕ ਚੁੱਕਿਆ। ਤੇ ਹੁਣ ਭਰਾਵਾਂ ਸਾਰਿਆਂ ਨੂੰ ਦਾਲ ਵਰਤਾਈ ਜਾਏਗੀ, ਇਹ ਤੋਂ ਬਾਅਦ ਲੰਗਰ ਵਰਤਾਇਆ ਜਾਏਗਾ। ਤੇ ਭਰਾ ਖੁਸ਼ ਆ ਪੂਰੀ, ਦਾਲ ਇੱਕ ਨੰਬਰ ਬਣੀ ਹੈ ਪੂਰੀ। ਦਿਨ ਪ੍ਰਤੀ ਦਿਨ ਦਾਲ ਦੀ ਤੇ ਰੋਟੀਆਂ ਦੀ ਕੁਆਲਿਟੀ ਵੱਧਦੀ ਜਾਂਦੀ ਹੈ ਤੇ ਪਿਆਰ ਵੀ ਵੱਧਦਾ ਜਾਂਦਾ ਤੁਹਾਡਾ।
ਉਹ ਕਹਿੰਦੇ practice makes man perfect.
ਤੇ ਰੋਟੀਆਂ ਦੀ ਕੁਆਂਟੀਟੀ ਵੀ ਵਧੀ ਜਾਂਦੀ ਹੈ ਦਿਨੋਂ ਦਿਨ।
This is best example.
ਸਾਡੇ ਨਾਲ ਹੈਗੇ ਕੁਛ ਰਾਖਸ਼ ਬੰਦੇ ਹੈਗੇ ਨੇ ਸਾਡੇ।
Quality and ਕੁਆਂਟੀਟੀ ਦੋਨੇ ਵੱਧਦੀ ਜਾ ਰਹੀ ਹੈ।
ਕੀ ਹੈ?
ਚੰਗਾ ਵੀਰੇ, ਧੰਨਵਾਦ, ਲਵ you. ਇਹਦੀ ਗੱਲ ਕਰਾ ਦਿੱਤੀ ਜਾਵੇ, ਭਰਾ ਬੋਲ ਰਹੇ ਸੀ ਕੁਛ
ਹਾਂ ਬਸ ਕਹਿ ਤਾ ਮੈਂ।
ਕਹਿਤਾ ਜੀ, ਬਾਤ ਸੁਣ ਗਈ ਜੀ, ਧੰਨਵਾਦ ਤੁਹਾਡਾ, ਲਵ you.
ਹਾਂ।
ਤੇ
ਆ ਕੋਲੇ ਕਰ
ਮਿਲਦੇ ਆ ਰੋਟੀ ਖਾ ਕੇ। ਰੋਟੀ ਖਾ ਕੇ ਤੇ ਮੁੰਡੇ ਬਹਿ ਗਏ ਸੀ ਪੜ੍ਹਨ, ਹਜੇ ਤੱਕ ਪੜ੍ਹੀ ਜਾਂਦੇ ਆ। ਟਾਈਮ ਬਹੁਤ ਹੋ ਚੁੱਕਿਆ, ਟਾਈਮ ਹੋ ਚੁੱਕਿਆ ਅੱਠ ਵੱਜ ਗਏ। ਟਾਈਮ ਦਾ ਬਾਬੇ ਦੀ ਮਿਹਰ ਨਾਲ ਪਤਾ ਨਹੀਂ ਲੱਗਦਾ, ਬਹੁਤ ਮਿਹਨਤਾਂ ਚੱਲਦੀਆਂ। ਉਹ ਬਾਈ ਦੀ ਹੁਣ ਕਲਾਸ ਖਤਮ ਹੋਈ ਹੈ, ਤਾਂ ਕਰਕੇ ਰੈਸਟ ਤੇ ਆ। ਚਾਹ ਬਣਾਈ ਬਾਈ ਨੇ ਸਾਰਿਆਂ ਨੂੰ, ਧੰਨਵਾਦ ਵੀਰੇ ਤੇਰਾ ਚਾਹ ਦਾ, ਦਿਲੋਂ ਸਲੂਟ ਆ ਤੈਨੂੰ ਜੋ ਇੰਨਾ ਪਿਆਰ ਮਿਲ ਰਿਹਾ। ਤੇ ਜੇ ਕਿਤੇ ਗਏ ਤੁਹਾਨੂੰ ਦਿਖਾਵਾਂਗੇ, ਨਹੀਂ ਬਲੌਗ ਦੀ ਇੱਥੇ ਐਂਡਿੰਗ ਹੋ ਜੂ ਅੱਜ ਦੀ। ਧੰਨਵਾਦ, thank you. ਤੇ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਫਿਲਮ ਦੇਖਣ ਜਾ ਰਹੇ ਹਾਂ ਤੇ ਫਿਲਮ ਦੇਖਣ ਦਾ ਮਾਹੌਲ ਵਧੀਆ ਬਣ ਗਿਆ ਸੀ।
ਕੁਛ ਬਾਹਲਾ ਘੈਂਟ ਮਾਹੌਲ ਆ, ਭਰਾ ਆ ਸਾਰੇ ਆਏ ਆ ਅਸੀਂ, ਬਾਕੀ ਬੰਦੇ ਉੱਧਰ ਬੈਠੇ ਆ, ਖੜੇ ਆ, ਉਹ ਬੈਠੇ ਆ। ਤੇ ਲੁੱਕ ਚੈੱਕ ਕਰੋ, ਬਹੁਤ ਸੋਹਣਾ ਬਣਾਇਆ ਗਿਆ ਵੀ ਆਰ। ਤੇ ਬਾਕੀ ਤੁਹਾਨੂੰ ਦਿਖਾਉਣੇ ਕੀ ਕੁਛ ਹੈ, ਤੇ ਇਦਾਂ ਹੀ ਬਣੇ ਰਹੋ ਤੁਸੀਂ। ਲੁੱਕ ਚੈੱਕ ਕਰੋ ਵੀਰੋ, ਬਹੁਤ ਸੋਹਣਾ ਬਣਾਇਆ ਗਿਆ ਸਭ ਕੁਛ। ਤੇ ਮਿਲਦੇ ਆ ਤੁਹਾਨੂੰ ਫਿਲਮ ਦੇ ਵਿੱਚ, ਕਿਵੇਂ ਲੱਗੀ ਫਿਲਮ ਤੇ ਕਿਹੜੀ ਦੇਖਣਾ ਹੈ ਤੁਹਾਨੂੰ ਦੱਸਦੇ ਆ। ਕਿਹੜੀ ਫਿਲਮ ਚੱਲ ਰਹੀ ਹੈ ਸਾਜੀ ਫਿਰ,
Dakuan da munda three ਚੱਲੀ ਜਾਂਦੀ ਹੈ, ਬਹੁਤ ਵਧੀਆ ਲੱਗ ਰਿਹਾ।
ਕਿਵੇਂ ਲੱਗ ਰਿਹਾ?
ਦੇਵ ਖਰੋੜ ਦੀ ਐਕਟਿੰਗ ਕਿਆ ਬਾਤ।
ਅਮਨ ਭਰਾ ਜੀ ਗਏ ਆ ਖਾਣ ਪੀਣ ਲੈਣ, ਤੇ ਤੁਹਾਨੂੰ ਦਿਖਾਉਣੇ ਆ ਫਿਰ ਕੀ ਕੁਛ ਖਾਧਾ, ਕੀ ਕੁਛ ਪੀਤਾ। ਬਹੁਤ ਅੱਛੀ ਫਿਲਮ ਹੈ, ਨਿਆਰਾ ਆ ਰਿਹਾ। ਦੇਵ ਖਰੋੜ ਨੂੰ ਕੀ ਕਹਿਣਾ ਚਾਹੋਗੇ ਦੇਵ ਖਰੋੜ ਭਾਜੀ ਨੂੰ?
ਜ਼ਰੂਰ ਦੇਖੋ ਅੱਗੇ ਥੀਏਟਰਾਂ 'ਚ ਆਪਦੇ ਘਰ ਲਈ। ਦੇਵ ਖਰੋੜ ਭਾਜੀ ਦਾ ਤੁਹਾਨੂੰ ਪਤਾ ਹੀ, ਆਈ ਵਾਰ ਐਕਸ਼ਨ ਫਿਲਮ ਵਧੀਆ ਹੁੰਦੀ ਉਹਨਾਂ ਦੀ, ਹਾਈ ਵਾਰ ਸਟੋਰੀ ਨਵੀਂ ਹੁੰਦੀ ਆ, ਤਗੜੀ ਐਕਟਿੰਗ ਹੈ।
ਸਿਰਫ ਕੱਲੀ ਬਾਈ ਜੀ ਦੀ ਫਿਲਮ ਨਹੀਂ ਜੱਚੀ ਇੰਨੀ, ਬਟ ਬਾਕੀ ਸਾਰੀਆਂ ਫਿਲਮਾਂ ਇੱਕ ਨੰਬਰ ਸੀ ਦੇਵ ਖਰੋੜ ਦੀਆਂ।
ਚਲੋ ਕਈ ਇੱਕ ਅੱਧਾ ਫਲੌਪ ਹੋਣ।
ਇੱਕ ਅੱਧਾ ਫਿਰ ਨਿਕਲ ਜਾਂਦਾ, ਇੱਕ ਅੱਧਾ ਆਰਟੀਕਲ ਮਾੜਾ ਨਿਕਲ ਜਾਂਦਾ ਉਹਦੇ।
ਹਾਂ ਹਾਂ।
ਅਮਨ ਜੀ ਲੈ ਕੇ ਆ ਰਹੇ ਕੋਈ ਘੈਂਟ ਜਿਹਾ ਫਲੇਵਰ ਤੇ ਕਿਆ ਬਾਤ ਆ। ਅਮਨ ਜੀ ਕਹਿੰਦੇ ਨਿਆਰਾ ਲਿਆ ਰਹੇ ਆ, ਆ ਕੇ ਦੇਖ ਲਈਏ।
ਚੀਜ਼ ਤੇ ਕੈਰੀਮਲ ਮਿਕਸ ਕਰਾਇਆ।
ਅੱਛਾ ਜੀ।
ਬਹੁਤ ਘੈਂਟ ਆ, ਬਹੁਤ ਇੱਕ ਨੰਬਰ ਆ।
ਆ ਫੜੋ ਫਿਰ ਮੈਂ ਹੱਥ
ਹਾਂ, ਮੱਚੇ ਨਹੀਂ ਹੈ, ਕੈਰੇਮਲ ਛਿੜਕਿਆ ਹੋਇਆ।
ਇਹ ਐਂ ਕਿਉਂ ਲੱਗ ਰਿਹਾ ਮੱਚੇ ਜਿਹੇ ਆ? ਅੱਛਾ, ਵਧੀਆ ਇੱਕ ਨੰਬਰ ਆ। ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਹੀ ਹੈ ਫਿਲਮ?
ਬਹੁਤ ਫਿਲਮ ਵੀ ਓਕੇ ਆ, ਪੂਰਾ ਸੀਨ ਵੀ ਓਕੇ ਆ ਸਾਹਿਬ।
ਤੇ ਖਾਣ ਪੀਣ ਵੀ ਇੱਕ ਨੰਬਰ ਜਾ, ਤੇ ਨਿਆਰਾ ਬੰਨਿਆ ਹੋਇਆ ਭਰਾਵਾਂ ਨੇ। ਜਦੋਂ ਰਲ ਮਿਲ ਕੇ ਆਈਦਾ, ਰਲ ਮਿਲ ਕੇ ਆਈਦਾ ਤੇ ਖਾਈਦਾ ਹੀ ਫੁੱਲ ਗਏ ਆ, ਕਿਰਸ ਨਹੀਂ ਕਰੀਦੀ।
ਵਿਊ
ਕਿਉਂ ਜੀ?
ਪੂਰੀ ਪੂਰੀ ਪੂਰੀ।
ਹੂੰ
ਯੈਸ। ਨਾ ਨਾ ਨਾ, ਅਮਨ ਵੀਰ ਜੀ ਕਿੱਧਰ ਨੇ?
ਅਮਨ ਵੀਰ ਥੋੜਾ ਅੰਡਰਗਰਾਉਂਡ ਹੋਇਆ ਇੱਕ ਦੋ ਮਿੰਟਾਂ ਲਈ।
ਅੱਛਾ ਅੱਛਾ, ਠੀਕ, ਕੋਈ ਨਹੀਂ।
ਹੂੰ ਤੇ ਮਿਲਦੇ ਆ ਥੋੜੇ ਟਾਈਮ ਬਾਅਦ।
ਸੁਣਦੀ ਥਾਪੀ, ਮਿਡਲ ਕਲਾਸਾਂ ਵਿੱਚੋਂ ਉੱਠ ਕੇ ਕਿੱਲੇ ਵਿੱਚ ਆ ਕੋਠੀ ਪਾਤੀ। ਬੜੇ ਸੁਣੀ ਦੇ ਖਾੜੇ ਲੋਕੋ, ਉਹਦੇ ਵਰਗਾ ਇਕੱਠ ਨਹੀਂ ਹੋਣਾ। ਘਰ ਘਰ ਜੰਮਦੇ ਪੁੱਤ ਰਹਿਣਗੇ, ਮੂਸੇ ਵਾਲਾ ਜੱਟ ਨਹੀਂ ਹੋਣਾ, ਮੂਸੇ ਵਾਲਾ ਜੱਟ ਨਹੀਂ ਹੋਣਾ।
ਸਾਡੇ ਵਾਂਗੂ ਸਾਡੀਆਂ ਨੀ।
ਇਹ ਫਿਲਮ ਹੈਗੀ ਇੱਕ ਨੰਬਰ, ਨਿਆਰਾ ਬੰਨਤਾ ਤੇ ਦੇਵ ਖਰੋੜ ਦਾ ਬਹੁਤ ਧੰਨਵਾਦ। ਬਹੁਤ ਸੋਹਣੀ ਫਿਲਮ ਆ, ਸਾਰਾ ਕੁਝ ਹੀ ਭਰਤਾ, ਰੋਮਾਂਸ ਭਰਤਾ, ਐਕਸ਼ਨ ਭਰਤਾ, ਕਮੇਡੀ ਭਰਤੀ। ਬਾਕੀ ਜਸ਼ਨ ਦੱਸਣਗੇ, ਦੱਸੋ ਇਸ ਨੂੰ।
ਐਕਸ਼ਨ ਸਿਰਾ ਵਾ ਇਹ ਰੋਡ ਐਕਸ਼ਨ ਚ ਮੈਂ ਕਰ ਰਿਹਾ।
ਸਿਨੇਮਾ ਹਾਲ ਹੀ ਬਹੁਤ ਸੋਹਣਾ, ਲੋਕੇਸ਼ਨ ਚੈੱਕ ਕਰਾ ਸਾਰਿਆਂ ਨੂੰ, ਬਹੁਤ ਸੋਹਣੇ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ ਇੱਥੇ।
ਕੁਛ ਵਰਡਸ ਹੀ ਨਹੀਂ ਹੈ ਫਿਲਮ ਲਈ।
ਫਿਲਮ ਦੇ ਨਾਲ ਨਾਲ ਮਨੋਰੰਜਨ ਦੀਆਂ ਜਵਾਕਾਂ ਲਈ ਬਹੁਤ ਖੇਡਾਂ। ਦੇਖੋ ਉਹ ਗੱਡੀ ਚੈੱਕ ਕਰਾਓ, ਟੌਪ ਕਲਾਸ ਗੱਡੀ ਜਾਂਦੀ। ਇੱਧਰ ਵੀ ਗੱਡੀਆਂ ਬਹੁਤ ਖੜੀਆਂ ਤੇ ਆਓ ਜਵਾਕਾਂ ਦਾ ਦਿਖਾਓ। ਬਹੁਤ ਸੋਹਣਾ ਮਾਲ ਬਣਿਆ ਹੋਇਆ, ਬਹੁਤ ਸੋਹਣਾ ਚੀਜ਼ਾਂ। ਉਧਰ ਸਿਟਿੰਗ ਹਾਲ ਬਹੁਤ ਸੋਹਣਾ ਬਣਿਆ ਹੋਇਆ, ਖਾਣ ਪੀਣ ਨੂੰ ਏ ਟੂ ਜ਼ੈਡ। ਤੇ ਕਹਿੰਦੇ ਮੁੰਡੇ ਫਿਲਮ ਦੇਖ ਕੇ ਆਏ, ਤੁਹਾਨੂੰ ਦਿਖਾਇਆ ਕਿੰਨਾ ਸੋਹਣਾ ਮਾਹੌਲ ਸੀ ਫਿਲਮ ਦਾ ਡਾਕੂਆਂ ਦਾ ਮੁੰਡੇ ਦਾ। ਤੇ ਕੱਪੜੇ ਕੁੱਪੜੇ ਚੇਂਜ ਕਰਕੇ ਤੇ ਅਸੀਂ ਆ ਗਏ ਹਾਂ, ਦੀ ਬਾਰਿਸ਼ ਆ ਰਹੀ ਹੈ ਬਾਹਰ, ਤੇ ਸੋਚਿਆ ਵੀ ਕੱਲ੍ਹ ਵੀ ਕੱਲ੍ਹ ਨੂੰ ਲੇਟ ਜਾਣਾ ਥੋੜ੍ਹਾ ਜਿਹਾ, ਤਾਂ ਕਰਕੇ ਵੀ ਸੋਚਿਆ ਚੱਲ ਅੱਜ ਖੇਡ ਲਈਏ ਘੰਟਾ ਕੁ। ਤੇ ਤਾਂ ਕਰਕੇ ਫਿਰ ਅਸੀਂ ਆ ਗਏ ਸਨੋਕਰ ਖੇਡਣ, ਸਾਡੇ ਘਰਾਂ ਕੋਲੇ ਸੀਗਾ ਤੇ ਪੂਲ ਖੇਡ ਰਹੇ ਹਾਂ। ਤੇ ਬਾਹਰ ਬਹੁਤ ਸੋਹਣਾ ਮਾਹੌਲ ਬਣ ਗਿਆ, ਮੀਂਹ ਪੈ ਰਿਹਾ, ਇੰਜੋਏ ਫੁੱਲ ਕਰ ਰਹੇ ਹਾਂ। ਕਿਵੇਂ ਲੱਗਿਆ ਕਮਲ ਫਿਲਮ ਦੇਖ ਕੇ ਅੱਜ ਡਾਕੂਆਂ ਦਾ ਮੁੰਡਾ?
ਇੱਕ ਨੰਬਰ ਵੀਰੇ, ਬਹੁਤ ਸੋਹਣੀ ਫਿਲਮ।
ਬਈ ਬਹੁਤ ਸੋਹਣਾ, ਚੈੱਕ ਕਰੋ, ਚੈੱਕ ਕਰੋ।
ਮਾਫ ਕੀਤਾ, ਮਾਫ ਕੀਤਾ। ਏ ਏ ਏ ਨਹੀਂ।
ਓ ਚਲੋ ਕੋਈ ਨਹੀਂ ਜੀ, ਹੁਣ ਅਸੀਂ ਗੇਮ ਖੇਡ ਰਹੇ ਹਾਂ। ਹਾਂ, ਕਰਨ ਤੇ ਆਪਣਾ ਕਮਲ ਕੇ ਕੇ ਇੱਕ ਟੀਮ 'ਚ ਹੈ ਤੇ ਚਲੋ ਖੇਡ ਕੇ ਉਹ ਤੋਂ ਬਾਅਦ ਤੁਹਾਨੂੰ ਬਾਹਰ ਦਾ ਮਾਹੌਲ ਫੇਰ ਚੈੱਕ ਕਰਾਉਣੇ ਆ। ਕਹਿੰਦੇ ਸ਼ਾਹ ਜੀ ਖਾ ਕੇ ਖੀਰਾ ਲੀਰਾ, ਆਹ ਦੇਖ ਆਹ ਚੀਜ਼, ਆਏ ਹਾਏ, ਖੀਰਾ ਖਾ ਕੇ ਇਹਨਾਂ ਨੂੰ ਆਏ ਲੱਗਦਾ ਸੀ ਬਾਲਾ ਕੋ ਫਸ ਲਿਆ।
ਪੰਗੇ ਲੈਂਦੀਆਂ ਆਹ ਚੀਜ਼ਾਂ ਨਹੀਂ ਮਿਲਦੀਆਂ ਨਾ ਬੱਸਾਂ 'ਚ।
ਇਹ ਜੱਟ ਨਹੀਂ ਦੇਖਿਆ।
ਤੇ ਭਾਂਡੇ ਰਹਿ ਗਏ ਸੀ, ਤਾਂ ਕਰਕੇ ਹੁਣ ਵੀਰ ਜੀ ਭਾਂਡੇ ਮਾਰ ਰਹੇ ਆ। ਮਤਲਬ ਇੰਨੇ ਕੁ ਨਾਲ ਨਾ ਮਾਈਂਡ ਫਰੈਸ਼ ਹੋ ਜਾਂਦਾ, ਦਸ ਕੁ ਮਿੰਟ ਰੈਸਟ ਹੋ ਜਾਂਦੀ ਆ। ਤੇ ਬਸ ਇਸ ਤੋਂ ਬਾਅਦ ਫਿਰ ਤੋਂ ਅਸੀਂ ਕੋਡ ਲਿਖਣ ਲੱਗ ਜਾਂਗੇ। ਤੇ ਕਿਵੇਂ ਲੱਗ ਰਿਹਾ ਵੀਰੇ ਤੁਹਾਨੂੰ?
ਵਧੀਆ ਲੱਗ ਰਿਹਾ ਵੀਰੇ।
ਕੜਛੀ ਧੋ ਦੇ ਪਹਿਲਾਂ ਇਹਨਾਂ ਦੇ।
ਕੜਛੀ ਧੋ ਕੇ ਦੇ ਦਿਓ ਭਾਜੀ ਮਾੜੀ। ਤੇ ਵੀਰ ਬਹੁਤ ਮਿਹਨਤ ਕਰਦਾ ਇਹਨੂੰ ਕੋਡਿੰਗ ਦਾ ਮਾਸਟਰ ਆ ਇਹ। ਬਸ ਇਹਨੂੰ ਅਕਲ ਘੱਟ ਆ ਥੋੜੀ ਬੋਲਣ ਦੀ, ਨਿੱਕੀ ਗੱਲ ਤੇ ਗੁੱਸਾ ਕਰ ਜਾਂਦਾ, ਪੇਸ਼ੈਂਸ ਘੱਟ ਆ, ਉਹੀ ਜੀ ਇਹ ਆ।
ਪੇਸ਼ੈਂਸ ਘੱਟ ਆ।
ਜਿਹਨੂੰ ਟੋਕਦੀ ਕਿਸੇ ਗੱਲ ਤੋਂ ਇਹ ਵੀ ਗੁੱਸਾ ਕਰ ਜਾਂਦਾ। ਤੇ ਦੋਨੇ ਇੱਕੋ ਜਿਹੇ ਭਰਾ ਭਰਾ ਖੜੇ ਇਕੱਠੇ। ਚਲੋ ਰੋਟੀ ਖਾ ਪੀ ਕੇ ਆ ਕਿਤੇ।
ਆ ਗਿਆ ਕੋਠੇ ਤੇ, ਮਾਹੌਲ ਪੂਰਾ ਸੈੱਟ ਕਰ ਦੇਣਾ ਹੁਣ।
ਹਾਂ।